ਐਕਸਪੀਰੀਅੰਸ ਵਾਈਜ਼ ਮਤਲਬ ਆਈ ਸਟਾਰਟਡ ਫਰੋਮ ਪੰਜਾਬ, ਹੈ ਨਾ। ਪੰਜਾਬ ਸਾਡੀ ਰੂਹ 'ਚ ਆ ਔਰ ਪੰਜਾਬ ਤੋਂ ਹੀ ਸਾਰਾ ਕੁਛ। ਪੰਜਾਬੀ ਸ਼ਾਇਰੀ ਨਾਲ ਪਿਆਰ ਸੀ, ਪੰਜਾਬੀ ਗਾਣਿਆਂ ਨਾਲ ਪਿਆਰ ਸੀਗਾ। ਜਿਹੜਾ ਸਫ਼ਰ ਆ ਉਹ ਕਈ ਵਾਰੀ ਕਈ ਲੋਕਾਂ ਦਾ ਬਹੁਤ ਮੁਸ਼ਕਿਲ ਹੁੰਦਾ, ਮਤਲਬ ਮੇਰਾ ਵੀ ਸਟਾਰਟਿੰਗ ਦੇ ਵਿੱਚ ਥੋੜ੍ਹਾ ਮੁਸ਼ਕਿਲ ਸੀ, ਬਟ ਜਿਵੇਂ ਰਸਤੇ ਅੱਗੇ ਤੋਂ ਅੱਗੇ ਖੁੱਲ੍ਹਦੇ ਜਾਂਦੇ ਆ, ਫਿਰ ਤੁਸੀਂ ਪਿਛਲਾ ਸਾਰਾ ਭੁੱਲਦੇ ਜਾਂਦੇ ਹੋ ਅਤੇ ਅੱਗੇ ਵੱਧਦੇ ਰਹਿੰਦੇ ਹੋ। ਰੋਇਲਟੀ ਇੱਕ ਐਸੀ ਚੀਜ਼ ਆ ਜਿਹੜੀ ਹਰ ਇੱਕ ਆਰਟਿਸਟ ਦਾ, ਲਿਰਿਸਿਸਟ, ਕੰਪੋਜ਼ਰ ਦਾ ਹੱਕ ਹੈ। ਤਾਂ ਉਹ ਹੱਕ ਪਹਿਲਾਂ ਬਹੁਤ ਇੱਧਰ ਉੱਧਰ ਲੋਕ ਖਾ ਜਾਂਦੇ ਸੀਗੇ, ਹੁਣ ਉਹ ਹੱਕ ਡਾਇਰੈਕਟ ਸਾਡੇ ਅਕਾਊਂਟ 'ਚ ਆਉਂਦਾ।
ਚੰਗੇ ਪਾਸੇ ਲੈ ਕੇ ਜਾਣਾ ਚਾਹੀਦਾ ਮਿਊਜ਼ਿਕ ਨੂੰ, ਤਾਂ ਵਧੀਆ ਹੋ ਰਿਹਾ ਬੜਾ। ਬਾਕੀ ਚੰਗੇ ਦੀ ਡੈਫੀਨੇਸ਼ਨ ਕੋਈ ਹੈ ਨਹੀਂ, ਮੈਂ ਆਲਵੇਜ਼ ਕਹਿੰਦਾ ਕਿ ਜੋ ਮੈਨੂੰ ਚੰਗਾ ਲੱਗਦਾ ਮੇਰੇ ਲਈ ਉਹ ਚੰਗਾ।
ਉਹ ਇੱਕ ਪ੍ਰੋਪਰ ਪੈਕੇਜ ਕਰਕੇ ਜੇ ਉਹ ਬੰਦਾ ਕਿਸੇ ਅੱਗੇ ਪ੍ਰੈਜੈਂਟ ਕਰ ਸਕਦਾ, ਤਾਂ ਮੈਨੂੰ ਲੱਗਦਾ ਉਹਨਾਂ ਦੀ ਮਤਲਬ ਉਹਦੇ ਉਹਦੇ ਚਾਂਸਿਸ ਜ਼ਿਆਦਾ ਹੋ ਜਾਂਦੇ ਆ ਉਸ ਚੀਜ਼ ਨੂੰ ਚੱਲਣ ਦਾ। ਮੈਨੂੰ ਐਜ਼ ਅ ਸਿੰਗਰ ਇਸ ਚੀਜ਼ ਦਾ ਥੋੜ੍ਹਾ ਜਿਹਾ ਫਾਇਦਾ ਹੁੰਦਾ।
ਤੁਸੀਂ ਦੇਖ ਰਹੇ ਹੋ Sky News Punjab ਚੈਨਲ ਅਤੇ ਮੈਂ ਹਾਂ ਬਿਨੂ ਸ਼ਰਮਾ। ਅੱਜ ਅਸੀਂ ਸੈਕਟਰ ਬੱਤੀ ਪਹੁੰਚੇ ਹਾਂ ਐਸਡੀ ਕਾਲਜ, ਜਿੱਥੇ ਇੱਕ ਇਵੈਂਟ ਹੈ ਜਿਹਦਾ ਨਾਮ ਹੈਗਾ ਮਾਈ ਮਿਊਜ਼ਿਕ ਮਾਈ ਰਾਈਟਸ। ਤੇ ਇਸ ਖਾਸ ਮੌਕੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਗਾਇਕ ਯੰਗਵੀਰ ਤੇ ਨਵੀ ਫਿਰੋਜ਼ਪੁਰ ਵਾਲਾ ਮੌਜੂਦ ਨੇ। ਖਾਸ ਮੌਕੇ ਤੇ ਗੱਲਬਾਤ ਕਰਾਂਗੇ, ਇਵੈਂਟ ਬਾਰੇ ਵੀ ਪੁੱਛਾਂਗੇ ਤੇ ਇਹਨਾਂ ਦੀ ਜਿਹੜੀ ਮਿਊਜ਼ੀਕਲ ਜਰਨੀ ਹੈ ਉਹਦੇ ਬਾਰੇ ਵੀ ਇਹਨਾਂ ਦੇ ਵਿਚਾਰ ਜਾਣਾਂਗੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you so much ਜੀ, thank you so much.
Thank you ma'am, thank you so much.
ਪਹਿਲਾਂ ਤਾਂ ਤੁਹਾਡੇ ਗਾਣਿਆਂ ਬਾਰੇ ਪੁੱਛਣਾ ਚਾਹਾਂਗੇ, ਜਿੱਦਾਂ ਤੁਹਾਡਾ ਹੁਣ ਰੀਸੈਂਟਲੀ Song ਆਇਆ ਤੇ ਉਸ ਤੋਂ ਪਹਿਲਾਂ ਜਿਹੜੇ ਤੁਸੀਂ ਗਾਣੇ ਕੀਤੇ ਨੇ yaar kanjar, ਹੋਲਡ ਔਨ, ਤੇ experience wise as a singer ਕਿਸ ਤਰੀਕੇ ਨਾਲ ਦੇਖਦੇ ਹੋ?
ਐਕਸਪੀਰੀਅੰਸ ਵਾਈਜ਼ ਮਤਲਬ ਆਈ ਸਟਾਰਟਡ ਫਰੋਮ ਪੰਜਾਬ, ਹੈ ਨਾ। ਪੰਜਾਬ ਸਾਡੀ ਰੂਹ 'ਚ ਆ ਔਰ ਪੰਜਾਬ ਤੋਂ ਹੀ ਸਾਰਾ ਕੁਛ। ਪੰਜਾਬੀ ਸ਼ਾਇਰੀ ਨਾਲ ਪਿਆਰ ਸੀ, ਪੰਜਾਬੀ ਗਾਣਿਆਂ ਨਾਲ ਪਿਆਰ ਸੀਗਾ ਅਤੇ ਉਹਦੇ ਵਿੱਚ ਹੀ ਮੈਂ ਮਤਲਬ ਮੇਰੀ ਸ਼ੁਰੂ ਤੋਂ ਹਿੰਦੀ ਸ਼ਾਇਰੀ ਵੱਲ ਵੀ ਕਿਤੇ ਨਾ ਕਿਤੇ ਮੇਰਾ ਝੁਕਾਅ ਰਹਿੰਦਾ ਸੀਗਾ। ਰੀਸੈਂਟਲੀ ਮੈਂ ਇੱਕ ਡੇਢ ਸਾਲ ਪਹਿਲਾਂ ਬੰਬੇ ਮੂਵ ਕੀਤਾ, ਹੁਣ ਉੱਥੇ ਕਾਫੀ ਕੰਮ ਕਰ ਰਿਹਾ ਔਰ ਰੀਸੈਂਟਲੀ ਕਾਫੀ ਗਾਣੇ ਐਸੇ ਆ ਜਿਨ੍ਹਾਂ ਦੇ ਵਿੱਚ ਹਿੰਦੀ ਔਰ ਪੰਜਾਬੀ ਮੈਂ ਮਿਕਸ ਕਰਕੇ ਕਾਫੀ ਚੀਜ਼ਾਂ ਪ੍ਰੈਜੈਂਟ ਕਰ ਰਿਹਾ ਆਉਣ ਵਾਲੇ ਟਾਈਮ 'ਚ। ਐਂਡ ਮਤਲਬ ਐਕਸਪੀਰੀਅੰਸ ਐਜ਼ ਐਨ ਆਰਟਿਸਟ ਬਹੁਤ ਵਧੀਆ ਰਿਹਾ, ਕਿਉਂਕਿ ਐਜ਼ ਐਨ ਆਰਟਿਸਟ ਸਟਰਗਲ ਜਿਹੜੀ ਆ, ਐਜ਼ ਅ ਆਰਟਿਸਟ ਜਿਹੜਾ ਮਤਲਬ ਸਟਰਗਲ ਨਹੀਂ ਕਹੂੰਗਾ ਮੈਂ, ਸਫ਼ਰ ਹੀ ਕਹੂੰਗਾ। ਜਿਹੜਾ ਸਫ਼ਰ ਆ ਉਹ ਕਈ ਵਾਰੀ ਕਈ ਲੋਕਾਂ ਦਾ ਬਹੁਤ ਮੁਸ਼ਕਿਲ ਹੁੰਦਾ, ਮਤਲਬ ਮੇਰਾ ਵੀ ਸਟਾਰਟਿੰਗ ਦੇ ਵਿੱਚ ਥੋੜ੍ਹਾ ਮੁਸ਼ਕਿਲ ਸੀ, ਬਟ ਜਿਵੇਂ ਰਸਤੇ ਅੱਗੇ ਤੋਂ ਅੱਗੇ ਖੁੱਲ੍ਹਦੇ ਜਾਂਦੇ ਆ, ਫਿਰ ਤੁਸੀਂ ਪਿਛਲਾ ਸਾਰਾ ਭੁੱਲਦੇ ਜਾਂਦੇ ਹੋ ਅਤੇ ਅੱਗੇ ਵੱਧਦੇ ਰਹਿੰਦੇ ਹੋ। ਸੋ ਮੇਰਾ ਸਫ਼ਰ ਕੁਛ ਇੱਦਾਂ ਦਾ ਹੀ ਰਿਹਾ। ਔਰ ਅੱਜ ਦੇ ਇਵੈਂਟ ਦੀ ਜੇ ਗੱਲ ਕਰਾਂ ਤਾਂ ਮਤਲਬ ਅੱਜ I P R S and Dolby mill K my music my right ਦਾ ਇੱਕ ਨਵਾਂ ਇਹਨਾਂ ਦਾ ਇਵੈਂਟ ਹੈਗਾ, ਇਹ ਲੈ ਕੇ ਆਏ ਆ ਚੰਡੀਗੜ੍ਹ ਦੇ ਵਿੱਚ। ਔਰ ਮੇਰਾ ਮਤਲਬ ਜਦੋਂ ਇਹਨਾਂ ਨੇ ਮੈਨੂੰ ਦੱਸਿਆ ਕਿ ਇੱਦਾਂ ਦਾ ਕੁਛ ਹੋਣ ਵਾਲਾ, ਤੁਸੀਂ ਆਉਣਾ ਚਾਹੁੰਦੇ ਹੋ, ਤਾਂ ਮੈਂ ਜ਼ਰੂਰ, ਮੈਂ ਕਿਹਾ ਮੈਂ ਜ਼ਰੂਰ ਆਉਣਾ ਚਾਹੁੰਦਾ। ਉਹਦਾ ਰੀਜ਼ਨ ਇਹ ਸੀਗਾ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੀਆਂ ਇੱਦਾਂ ਦੀਆਂ ਸੀਗੀਆਂ ਕਿ ਜਿੱਦਾਂ ਐਜ਼ ਐਨ ਆਰਟਿਸਟ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਅਵੇਅਰਨੈਸ ਨਹੀਂ ਹੁੰਦੀ ਕਿ ਤੁਹਾਨੂੰ ਰੋਇਲਟੀ ਕਿੱਥੋਂ ਮਿਲ ਸਕਦੀ ਆ। ਰੋਇਲਟੀ ਇੱਕ ਐਸੀ ਚੀਜ਼ ਆ ਜਿਹੜੀ ਹਰ ਇੱਕ ਆਰਟਿਸਟ ਦਾ, ਲਿਰਿਸਿਸਟ, ਕੰਪੋਜ਼ਰ ਦਾ ਹੱਕ ਹੈ। ਤਾਂ ਉਹ ਹੱਕ ਪਹਿਲਾਂ ਬਹੁਤ ਇੱਧਰ ਉੱਧਰ ਲੋਕ ਖਾ ਜਾਂਦੇ ਸੀਗੇ, ਹੁਣ ਉਹ ਹੱਕ ਡਾਇਰੈਕਟ ਸਾਡੇ ਅਕਾਊਂਟ 'ਚ ਆਉਂਦਾ। ਤਾਂ thanks to I P R S and Puri team ਦਾ ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ। ਬਾਕੀ ਮੇਰੇ ਤੋਂ ਵੀ ਜ਼ਿਆਦਾ ਸੀਨੀਅਰ, ਜਿਨ੍ਹਾਂ ਨੂੰ ਮੇਰੇ ਤੋਂ ਵੀ ਜ਼ਿਆਦਾ ਰੋਇਲਟੀ ਆਉਂਦੀ ਹੈ, ਉਹਨਾਂ ਨਾਲ ਗੱਲ ਕਰੋ।
ਤੇ ਤੇ ਨਵੀ ਵੱਖਰਾ ਵੱਖਰਾ ਸਵੈਗ ਤੋਂ ਜਾਣੇ ਜਾਂਦੇ ਹੋ, ਲਿਖਦੇ ਵੀ ਹੋ, ਕੰਪੋਜ਼ ਵੀ ਕਰਦੇ ਹੋ, ਦੋਵੇਂ ਚੀਜ਼ਾਂ ਨੂੰ ਬੈਲੈਂਸ ਕਿਸ ਤਰ੍ਹਾਂ ਕਰਦੇ ਹੋ as a composer, as a director?
Actually ਕੀ ਹੁੰਦਾ ਕਿ ਕੋਈ ਵੀ ਜਿਹੜਾ ਗਾਣਾ ਲਿਖਣਾ ਤਾਂ ਉਹ ਲਾਈਕ ਅੱਜ ਪਹਿਲੇ ਕੀ ਹੁੰਦਾ ਸੀਗਾ ਕਿ ਮੈਂ ਸ਼ੁਰੂ ਪੋਇਟਰੀ ਤੋਂ ਸ਼ੁਰੂ ਕੀਤਾ, ਸਾਰੇ ਹੀ ਆਮ ਤੌਰ 'ਤੇ ਕੋਈ ਵੀ start ਕਰਨਾ ਤਾਂ ਫਿਰ ਹੌਲੀ ਹੌਲੀ ਸਮਝ ਆਉਂਦੀ ਹੈ ਕਿ ਜੇ ਉਹਨੂੰ ਗੁਣਗੁਣਾ ਕੇ ਜਾਂ ਇੱਕ ਰਿਦਮ 'ਚ ਲੈ ਕੇ ਜਾਵਾਂਗੇ ਤਾਂ ਉਹ ਜ਼ਿਆਦਾ ਮਤਲਬ ਹੁਣ ਜਿਵੇਂ ਵੱਖਰਾ ਸਵੈਗ ਦੀ ਗੱਲ ਕਰੀਏ ਤਾਂ ਉਹ ਮੈਂ ਲਿਖਿਆ ਹੀ ਉਸੇ ਤਰਜ਼ 'ਤੇ ਸੀਗਾ।
Starting
ਤਾਂ ਗਾਣੇ ਲਿਖਣੇ ਤਰਜ਼ 'ਤੇ ਲਿਖਦੇ ਹਾਂ ਤਾਂ ਜ਼ਿਆਦਾ ਹਿੱਟ ਹੁੰਦੇ ਨੇ ਕਿ ਕੰਪੈਰੀਟਿਵਲੀ।
ਐਕਸਪੈਰੀਮੈਂਟ ਬਹੁਤ ਹੋ ਰਿਹਾ ਇੰਡਸਟਰੀ ਵਿੱਚ ਤੇ ਉਹ
ਅਗਲੇ ਗਾਣੇ ਦਾ ਫੋਨ ਆ ਗਿਆ ਉਹਨਾਂ ਨੂੰ।
ਹਾਂਜੀ, ਕੀ ਗੱਲ ਕਰ ਰਹੇ?
ਐਕਸਪੈਰੀਮੈਂਟ ਬਹੁਤ ਹੋ ਰਿਹਾ ਮਿਊਜ਼ਿਕ ਇੰਡਸਟਰੀ ਵਿੱਚ, ਕਿਸ ਤਰ੍ਹਾਂ ਦੇਖਦੇ ਹੋ? ਐਕਸਪੈਰੀਮੈਂਟ ਕਿੰਨਾ ਕੁ ਹੋਣਾ ਚਾਹੀਦਾ ਹੈ? ਹਾਲਾਂਕਿ ਕੋਈ ਲਿਮਿਟ ਨਹੀਂ ਹੁੰਦੀ ਐਕਸਪੈਰੀਮੈਂਟ ਦੀ।
ਹਾਂਜੀ, ਨਹੀਂ, ਐਕਸਪੈਰੀਮੈਂਟ ਹੋਣਾ ਚਾਹੀਦਾ, ਮੈਕਸੀਮਮ ਹੋਣਾ ਚਾਹੀਦਾ, ਪਰ ਵਧੀਆ ਹੋਣੀਆਂ ਚਾਹੀਦੀਆਂ ਚੀਜ਼ਾਂ ਕਿ ਉਹਨੂੰ ਜਿੰਨਾ ਵੀ ਹੈ ਚੰਗੇ ਪਾਸੇ ਲੈ ਕੇ ਜਾਣਾ ਚਾਹੀਦਾ ਮਿਊਜ਼ਿਕ ਨੂੰ, ਤਾਂ ਵਧੀਆ ਹੋ ਰਿਹਾ ਬੜਾ। ਬਾਕੀ ਚੰਗੇ ਦੀ ਡੈਫੀਨੇਸ਼ਨ ਕੋਈ ਹੈ ਨਹੀਂ, ਮੈਂ ਆਲਵੇਜ਼ ਕਹਿੰਦਾ ਕਿ ਜੋ ਮੈਨੂੰ ਚੰਗਾ ਲੱਗਦਾ ਮੇਰੇ ਲਈ ਉਹ ਚੰਗਾ, ਤਾਂ ਵਧੀਆ ਐਕਸਪੀਰੀਅੰਸ ਐਕਸਪੈਰੀਮੈਂਟ ਹੋ ਰਿਹਾ।
ਤੇ ਯੰਗ ਵੀਰ, ਤੁਹਾਡਾ ਨਾਮ ਹੀ ਡਿਫਰੈਂਟ ਹੈ ਯੰਗਵੀਰ, ਇੰਟਰਸਟਿੰਗ ਫੈਕਟਰ ਕੀ ਮੰਨਦੇ ਹੋ ਇੰਡਸਟਰੀ ਵਿੱਚ?
ਯੰਗ
ਇੰਟਰਸਟਿੰਗ ਫੈਕਟਰ ਹੁਣ ਤੱਕ ਦਾ ਕੀ ਰਿਹਾ ਤੁਹਾਡਾ as a singer?
As a singer ਮਤਲਬ ਮੈਨੂੰ as a lyricist, as a composer, ਮਤਲਬ ਮੈਨੂੰ ਇੱਦਾਂ ਲੱਗਦਾ ਕਿ ਜਿੱਦਾਂ ਜਦੋਂ ਇੱਕ ਇਨਸਾਨ ਦੇ ਅੰਦਰ ਇਹ ਕਾਬਲੀਅਤ ਹੋਵੇ ਕਿ ਉਹ ਆਪਣੀਆਂ ਧੁਨਾਂ ਨੂੰ ਕੰਪੋਜ਼ ਵੀ ਕਰ ਸਕੇ, ਆਪਣੀਆਂ ਆਪਣੇ ਜਿਹੜੇ ਲਿਰਿਕਸ ਆ ਉਹਨਾਂ ਨੂੰ ਗਾ ਕੇ ਕਿਸੇ ਅੱਗੇ ਪ੍ਰੈਜ਼ੈਂਟ ਕਰ ਸਕੇ, ਜਾਂ ਕਿਸੇ ਤਰੀਕੇ ਨਾਲ ਉਹ ਇੱਕ ਪ੍ਰੋਪਰ ਪੈਕੇਜ ਕਰਕੇ ਜੇ ਉਹ ਬੰਦਾ ਕਿਸੇ ਅੱਗੇ ਪ੍ਰੈਜ਼ੈਂਟ ਕਰ ਸਕਦਾ, ਤਾਂ ਮੈਨੂੰ ਲੱਗਦਾ ਉਹਨਾਂ ਦੀ ਮਤਲਬ ਉਹਦੇ ਉਹਦੇ ਚਾਂਸਿਸ ਜ਼ਿਆਦਾ ਹੋ ਜਾਂਦੇ ਆ ਉਸ ਚੀਜ਼ ਨੂੰ ਚੱਲਣ ਦੇ। ਮੈਨੂੰ ਐਜ਼ ਅ ਸਿੰਗਰ ਇਸ ਚੀਜ਼ ਦਾ ਥੋੜ੍ਹਾ ਜਿਹਾ ਫਾਇਦਾ ਹੁੰਦਾ ਹੈ ਨਾ, ਅਤੇ ਕਿਤੇ ਨਾ ਕਿਤੇ ਜੇ ਮੰਨ ਲਓ ਕਿਸੇ ਆਰਟਿਸਟ ਦੇ ਅੱਗੇ ਮੈਂ ਬੈਨੀਫਿਟ ਬਹੁਤ ਚੁੱਕਦੇ ਹਾਂ ਜੀ, ਸਵੇਰ ਤੋਂ ਲੈ ਕੇ ਰਾਤ ਤੱਕ ਬੈਨੀਫਿਟ ਹੀ ਚੁੱਕਦੇ ਹਾਂ।
ਇਸ ਚੀਜ਼ ਦਾ ਕਿੰਨਾ ਕੁ ਬੈਨੀਫਿਟ ਚੁੱਕਦੇ ਹੋ?
ਬੈਨੀਫਿਟ ਆਰਟਿਸਟ ਵੈਸੇ ਹੀ ਦੋ ਤਿੰਨ ਘੰਟਿਆਂ 'ਚ ਗਾਣਾ ਬਣਾ ਲੈਂਦੇ ਅਸੀਂ ਮੈਕਸੀਮਮ, ਤਾਂ ਹੁਣ ਇੰਨੇ ਵਿਹਲੇ ਹੁੰਦੇ ਆ ਕਿ ਅਸੀਂ ਸਾਰਾ ਦਿਨ ਗਾਣੇ ਬਣਾਈ ਜਾਂਦੇ ਹਾਂ।
ਵਿਹਲੇ ਤਾਂ ਨਹੀਂ ਕਿਹਾ ਜਾ ਸਕਦਾ।
ਮਤਲਬ ਲਾਈਕ ਉਹ
ਮਤਲਬ ਐਕਚੁਅਲੀ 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 ਕੁਛ ਜਿਹਨੂੰ ਕਹਿੰਦੇ ਕਿ ਜਿਹਨੂੰ ਕੋਈ ਕੰਮ ਕਰਨਾ ਆਉਂਦਾ ਨਹੀਂ, ਉਹਦੇ ਲਈ ਹਰ ਕੰਮ ਔਖਾ ਆ, ਅਤੇ ਜਿਹਨੂੰ ਆਉਂਦਾ ਆ ਕਰਨਾ, ਫੋਰ ਐਗਜ਼ਾਮਪਲ ਜਿੱਦਾਂ ਹੁਣ ਮੈਂ ਅਤੇ ਭਾਅ ਜੀ ਜੇ ਆਪਾਂ ਨੋਰਮਲੀ ਵੀ ਗੱਲ ਕਰੀਏ ਤਾਂ ਕਈ ਵਾਰੀ ਥੋਟ ਜਿਹੜਾ ਆ ਉਹ ਪੰਦਰਾਂ ਮਿੰਟਾਂ ਦੇ ਵਿੱਚ ਵੀ ਕੰਪਲੀਟ ਹੋ ਜਾਂਦਾ, ਪਰ ਕਈ ਵਾਰੀ ਪੰਦਰਾਂ ਪੰਦਰਾਂ ਦਿਨ ਵੀ ਲੱਗ ਜਾਂਦੇ ਆ।
ਉਹ ਔਖਾ ਹਾਂ। ਹਾਂ, ਯੈਸ, ਨਹੀਂ ਹੁੰਦਾ, ਹਾਂ,
ਦੈਟਸ ਮਤਲਬ ਉਹ ਬੇਸਿਕਲੀ ਮੂਡ 'ਤੇ ਡਿਪੈਂਡ ਹੈ।
ਇੱਕ ਕਲਾਕਾਰ ਲਈ ਫ੍ਰੀ ਬੈਠਣਾ ਬਹੁਤ ਔਖਾ ਹੁੰਦਾ ਹੈ।
ਬੜਾ ਔਖਾ।
ਫ੍ਰੀ ਟਾਈਮ 'ਚ ਕੀ ਕਰਦੇ ਹੋ? ਕਿਵੇਂ ਆਪਣਾ ਟਾਈਮ ਤੁਸੀਂ ਜਿਹੜਾ ਹੈਗਾ ਉਹਨੂੰ ਕਵਰ ਅਪ ਕਰਦੇ ਹੋ?
ਮੈਂ ਪਹਿਲੇ ਤਾਂ ਜਿਹੜਾ ਸੀ ਯਾਰਾਂ ਦੋਸਤਾਂ ਨਾਲ ਟਾਈਮ ਸਪੈਂਡ ਕਰਦੇ, ਹੁਣ ਫੈਮਿਲੀ ਆ ਤਾਂ ਫੈਮਿਲੀ ਨੂੰ ਟਾਈਮ ਦਿੰਦੇ ਹਾਂ। ਤਾਂ ਫਰੀ ਵੈਸੇ ਅੱਜ ਕੱਲ੍ਹ ਫਰੀ ਹੁੰਦੇ ਹੀ ਨਹੀਂ, ਕੁਝ ਕਿਤੇ ਨਾ ਕਿਤੇ ਕੁਛ ਨਾ ਕੁਛ ਕਰਦੇ ਰਹੀਦਾ। ਤਾਂ ਸਾਡਾ ਇੱਧਰੋਂ ਮਤਲਬ ਰਾਈਟਿੰਗ ਮਿਊਜ਼ਿਕ ਤੋਂ ਹਟ ਕੇ ਵੀ ਕੁਛ ਚੀਜ਼ਾਂ ਸ਼ੁਰੂ ਕੀਤੀਆਂ ਹੋਈਆਂ ਲਾਈਫ 'ਚ, ਤਾਂ ਫਰੀ ਮਤਲਬ ਪਤਾ ਨਹੀਂ ਰਹਿਣਾ ਵਧੀਆ ਨਹੀਂ ਲੱਗਦਾ।
ਤਾਂ ਬੇਸਿਕਲੀ ਮੈਨੂੰ ਇੱਦਾਂ ਲੱਗਦਾ ਕਿ ਐਜ਼ ਅ ਕ੍ਰੀਏਟਿਵ ਪਰਸਨ ਤੁਸੀਂ ਲੋਕਾਂ ਨੂੰ ਫਰੀ ਦੇਖ ਸਕਦੇ ਹੋ, ਪਰ ਤੁਸੀਂ ਇੱਥੋਂ ਫਰੀ ਨਹੀਂ ਹੁੰਦੇ।
ਹਾਂ।
ਇੱਥੇ ਕੁਛ ਨਾ ਕੁਛ ਚੱਲਦਾ ਹੀ ਰਹਿੰਦਾ ਆਲਵੇਜ਼, ਅਤੇ ਥੋਟਸ ਇੰਨੇ ਕੁ ਚੱਲਦੇ ਰਹਿੰਦੇ ਆ ਕਿ ਕਿਹੜਾ ਥੋਟ ਕਿਹੜੇ ਵੇਲੇ ਆ ਜਾਣਾ ਔਰ ਕਿਹੜੇ ਵੇਲੇ ਉਸ ਥੋਟ ਨੂੰ ਕੰਪਲੀਟ ਕਰਨ ਦਾ ਮੂਡ ਬਣ। ਕਈ ਵਾਰੀ ਫੈਮਿਲੀ ਸੁੱਤੀ ਹੁੰਦੀ ਆ ਅਤੇ ਅਸੀਂ ਆਪਣਾ ਕੰਮ ਕਰ ਰਹੇ ਹੁੰਦੇ ਹਾਂ। ਸੋ ਸੋ
ਆਪਣੀ
ਦਰਸ਼ਨ ਰਾਵਲ ਨਾਲ ਤੁਹਾਡਾ ਰੀਸੈਂਟਲੀ ਗਾਣਾ ਆਇਆ, ਉਹਦੀ ਕੁਝ ਲਾਈਨ ਅਸੀਂ ਸੁਣਨਾ ਚਾਹਾਂਗੇ, ਜੋ ਕਾਫੀ ਟ੍ਰੈਂਡਿੰਗ Song ਇਸ ਟਾਈਮ।
ਹਾਂਜੀ ਹਾਂਜੀ ਜ਼ਰੂਰ ਜੀ। ਹਮ, ਤੇਰਾ ਮਿਲਣਾ ਹੀ ਮੇਰੀ ਚਾਂਦ ਰਾਤ ਹੋਗੀ, इश्क वाले रास्तों पे अपनी बात होगी, अंबर में तारों की बारात होगी, ढूंढेगी ये दुनिया पर तू मेरे साथ होगी, बाकी सारे साल ਵੇ ਰਹਿਣਾ ਤੇਰੇ ਨਾਲ ਵੇ, ਖ਼ਾਹਿਸ਼ਾਂ ਵੇ ਚੰਨਾ ਮੇਰੀਆਂ, ਹੋ ਮੇਰੇ ਮਾਹੀਏ ਜਿੰਨਾ ਸੋਹਣਾ ਨਾ ਕੋਈ ਹੋਇਆ ਨਾ ਕੋਈ ਹੋਣਾ, ਜੇ ਮੈਂ ਪਿੱਤਲ ਤੇ ਉਹ ਸੋਨਾ।
ਕਿਆ ਬਾਤ ਹੈ, ਮਤਲਬ ਇਹ ਇਹਨੂੰ ਕਹਿੰਦੇ ਨਾ ਆਵਾਜ਼ ਸੁਪਰ। ਤੇ ਅਹ, ਜਿੱਦਾਂ ਤੁਸੀਂ ਕਿ ਤੁਸੀਂ ਰਾਈਟਿੰਗ ਵੀ ਕਰਦੇ ਹੋ, ਕਦੇ ਚੈਲੰਜ ਫੀਲ ਕੀਤਾ? ਕੰਪੀਟੀਸ਼ਨ ਬਹੁਤ ਵੱਧ ਚੁੱਕਾ ਹੈ, ਨਵੇਂ ਨਵੇਂ ਰਾਈਟਰਸ ਆ ਰਹੇ ਨੇ, ਉਹਨਾਂ ਨੂੰ ਵੀ ਓਪਰਚੁਨਿਟੀ ਮਿਲਣੀ ਚਾਹੀਦੀ ਇੰਡਸਟਰੀ ਵਿੱਚ।
ਦੇਖੋ, ਹਰ ਬੰਦੇ ਦੀ ਨਾ ਆਪਣੀ ਦੌੜ ਆ। ਚੈਲੰਜ ਮੈਂ ਆਪਣੇ ਆਪ, ਕਿਉਂਕਿ ਮੈਂ ਸ਼ੁਰੂ ਮਿੱਤਰਾਂ ਦੇ ਬੂਟ ਤੋਂ ਹੋਇਆ ਸੀਗਾ, ਫਿਰ ਮੈਂ ਨੈਕਸਟ ਈਅਰ ਵੱਖਰਾ ਸਵੈਗ ਕੀਤਾ, ਤਾਂ ਫਿਰ ਮੈਨੂੰ ਲੱਗਾ ਕਿ ਯਾਰ ਥੋੜ੍ਹਾ ਜਿਹਾ ਹਟ ਕੇ ਕਰਨੀਆਂ ਚਾਹੀਦੀਆਂ ਚੀਜ਼ਾਂ। ਫਿਰ ਮੈਂ ਹਵਾ ਦੇ ਵਰਕੇ ਮੂਵੀਆਂ ਦੇ ਗਾਣੇ ਕੀਤੇ ਕਾਫੀ, ਫਿਰ ਦਿਲ ਬੁਰਾ ਵੇ, ਪਤੀ ਪਤਨੀ ਔਰ ਵੋ ਕੀਤੀ, ਫਿਰ ਮੈਂ ਆਪ ਗਾਣਾ ਸ਼ੁਰੂ ਕਰਤਾ।
ਬਾਲੀਵੁੱਡ।
ਤਾਂ ਚੈਲੰਜ ਤਾਂ ਹਰ ਦਿਨ ਇੱਕ ਨਵਾਂ ਚੈਲੰਜ ਹੈ। ਤਾਂ ਜਿੰਨਾ ਵੀ ਹੁੰਦਾ ਕੁਛ ਨਾ ਕੁਛ ਕਰਦਾ ਰਹਿੰਦਾ ਮੈਂ ਹਟ ਕੇ, ਆਪ ਆਪ ਆਪਣੇ ਨਾਲ ਹੀ ਕੰਪੀਟੀਸ਼ਨ ਕੀਤਾ ਹੋਇਆ ਕਿ ਜੋ ਵੀ ਕਰਨਾ ਕੁਛ ਅਲੱਗ ਕਰੋ ਹਰ ਦਿਨ, ਕਿ ਆਪਾਂ ਕਿਸੇ ਦੌੜ 'ਚ ਤਾਂ ਪਏ ਹੀ ਨਹੀਂ ਸ਼ੁਰੂ ਤੋਂ ਹੀ। ਅਤੇ ਨਵੇਂ
ਅੱਛਾ, ਓਨੈਸਟਲੀ ਚੀਜ਼ ਐਡ ਕਰਾਂਗੇ, ਜ਼ਿਆਦਾ ਪਿਆਰ ਬਾਲੀਵੁੱਡ ਤੋਂ ਮਿਲਿਆ ਜਾਂ ਪਾਲੀਵੁੱਡ ਤੋਂ ਮਿਲਿਆ?
ਨਹੀਂ, ਸਾਰੇ ਪਾਸੇ ਮੇਰੇ ਗਾਣੇ ਹੁਣ ਜਿਵੇਂ ਚੱਲੇ ਆ ਤਾਂ ਉਹ ਪੈਨ ਇੰਡੀਆ ਹੀ ਚੱਲ ਗਏ, ਤਾਂ ਸਾਰੇ ਹੀ ਪਿਆਰ ਕਰਦੇ ਨੇ ਇੰਡੀਆ, ਮਤਲਬ ਬਾਕੀ ਪੰਜਾਬ ਤਾਂ ਸਾਡੀ ਰਗ ਰਗ 'ਚ ਆ, ਤਾਂ ਪੰਜਾਬੀਆਂ ਨੇ ਤਾਂ ਸਟਾਰਟ ਬੇਸਿਕਸ ਤਾਂ ਇੱਥੋਂ ਹੀ ਮਿਲੇ ਆ ਸਾਰੇ।
ਤੇ youngveer, ਹੁਣ ਤੁਸੀਂ ਕਿੱਦਾਂ ਦੇ ਪ੍ਰੋਜੈਕਟਸ ਲੈ ਕੇ ਔਰ ਅੱਗੇ ਆਪਣੇ ਫੈਨਸ ਲਈ, ਆਡੀਅੰਸ ਲਈ ਦੋ, ਜੋ ਕਿ ਕਾਈਂਡ ਆਫ ਸਰਪ੍ਰਾਈਜ਼ ਹੋਏਗਾ?
ਯੈਸ, ਮੈਂ ਬੇਸਿਕਲੀ ਆਉਣ ਵਾਲੇ ਟਾਈਮ 'ਚ ਕਾਫੀ ਐਸੇ ਸਿੰਗਰਸ ਹੈ ਬਾਲੀਵੁੱਡ ਦੇ ਜਿਨ੍ਹਾਂ ਨਾਲ ਕੋਲੈਬੋਰੇਟ ਕਰ ਰਹੇ ਹਾਂ, ਕਾਫੀ ਫਿਲਮਸ ਦੇ ਗਾਣੇ ਕਰ ਰਹੇ ਹਾਂ ਔਰ ਮਤਲਬ ਕੰਟੈਂਟ ਦੇ ਮਾਮਲੇ ਦੇ ਵਿੱਚ ਜਿੰਨੇ ਵੀ ਐਕਸਪੈਰੀਮੈਂਟਸ ਐਜ਼ ਐਨ ਆਰਟਿਸਟ ਹੋ ਸਕਦੇ ਆ, ਆਉਣ ਵਾਲੇ ਟਾਈਮ 'ਚ ਕਰ ਰਹੇ ਹਾਂ। ਬੇਸਿਕਲੀ ਮਤਲਬ ਮੈਨੂੰ ਸਿੱਧਾ ਸਿੱਧਾ ਕੰਮ ਕਰਨਾ ਨਹੀਂ ਪਸੰਦ, ਮੈਨੂੰ ਇਹ ਹੈ ਕਿ ਕੁਛ ਅਟਪਟਾ ਔਰ ਕੁਛ ਅਲੱਗ ਕਰਨ ਦਾ ਮੇਰਾ ਰਹਿੰਦਾ ਆਲਵੇਜ਼। ਸੋ ਆਉਣ ਵਾਲੇ ਟਾਈਮ 'ਚ ਕਾਫੀ ਚੀਜ਼ਾਂ ਐਸੀਆਂ ਜਿਹੜੀਆਂ ਸਾਨੂੰ ਦੇਖਣ ਨੂੰ ਮਿਲਣਗੀਆਂ, ਸੁਣਨ ਨੂੰ ਮਿਲਣਗੀਆਂ।
ਤੇ ਤੁਸੀਂ ਆਡੀਅੰਸ ਨੂੰ ਤੇ ਫੈਨਸ ਨੂੰ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਅੰਤ ਵਿੱਚ?
ਬਸ ਵਧੀਆ ਮਿਊਜ਼ਿਕ ਸੁਣੋ, ਚੰਗੇ ਕੰਮ ਕਰੋ, ਬਸ ਇਹੀ ਹੈ। ਬਾਕੀ ਹਰ ਬੰਦੇ ਦੀ ਆਪਣੀ ਲਾਈਫ ਹੈ, ਉਹ ਆਪਣੇ ਤਰੀਕੇ ਨਾਲ ਹੀ ਚੱਲੇਗਾ। ਹਾਂ ਤਾਂ।
ਤਾਂ ਤੁਸੀਂ ਦੇਖਿਆ ਸੀ ਕਿ ਮੇਰੇ ਨਾਲ youngveer ਤੇ ਨਵੀ ਫਿਰੋਜ਼ਪੁਰ ਵਾਲਾ, ਜਿਨ੍ਹਾਂ ਨੇ ਖਾਸ ਮੌਕੇ ਤੇ ਗੱਲਬਾਤ ਕੀਤੀ, ਸਾਨੂੰ ਵਰਕਸ਼ਾਪ ਬਾਰੇ ਵੀ ਦੱਸਿਆ ਤੇ ਅੱਗੇ ਜਿਹੜੇ ਆਉਣ ਵਾਲੇ ਪ੍ਰੋਜੈਕਟਸ ਨੇ, ਜੋ ਕਿ ਕਾਈਂਡ ਆਫ ਸਰਪ੍ਰਾਈਜ਼ ਹੈਗਾ ਉਹਨਾਂ ਦੇ ਚਾਹੁਣ ਵਾਲੇ ਲਈ, ਉਹਦੇ ਤੁਸੀਂ ਉਹ ਪਰ ਉਹਦੇ ਲਈ ਤੁਹਾਨੂੰ ਕਰਨਾ ਪਏਗਾ ਇੰਤਜ਼ਾਰ, ਕਿਉਂਕਿ ਇਹ ਸਰਪ੍ਰਾਈਜ਼ ਹੈ। ਜੇਕਰ ਤੁਹਾਨੂੰ ਪਹਿਲਾਂ ਰਿਵੀਲ ਕਰ ਦੇਵਾਂਗੇ ਤਾਂ ਫਿਰ ਸਰਪ੍ਰਾਈਜ਼ ਨਹੀਂ ਰਹੇਗਾ। ਤੇ ਹੋਰ ਵੀ ਇਹਨਾਂ ਦੇ ਗਾਣੇ ਤੁਹਾਨੂੰ ਅੱਗੇ ਅਪਡੇਟ ਅਸੀਂ ਐਦਾਂ ਹੀ ਦਿੰਦੇ ਰਹਾਂਗੇ। ਕੈਮਰਾਮੈਨ ਪ੍ਰਵੀਨ ਦੇ ਨਾਲ Sky News Punjab ਲਈ ਚੰਡੀਗੜ੍ਹ ਤੋਂ ਬਿਨੂ ਸ਼ਰਮਾ।